ਦਿੱਤੀ। ਹੁਣ ਜਿਹੜੀ ਵਾਧੇ ਦੀ ਮਾਇਆ ਹੈ ਨਾ, ਉਹ ਇਸ ਤਰ੍ਹਾਂ ਕਰੋ, ਆਪਣੀ ਘਰਵਾਲੀ ਨੂੰ ਦਿਓ, ਨਾਲੇ ਆਪਣੇ ਘਰ ਪਹੁੰਚੋ, ਵੇਖੋ ਜਾ ਕੇ ਆਪਣੇ ਬੱਚਿਆਂ। ਮਾਤਾ ਚੰਦੋ ਰਾਣੀ ਗੁੱਸੇ ਦੇ ਵਿੱਚ ਇਸ ਤਰ੍ਹਾਂ ਬੋਲੀ। ਇੰਨੇ ਨੂੰ ਬਾਬਾ ਮੂਲ ਚੰਦ ਜੀ ਕੋਲੋਂ ਆਖਣ ਲੱਗੇ, ਕਹਿਣ ਲੱਗੇ ਕਿ ਮੈਂ ਇਹਦੀਆਂ ਇਹੋ ਜਿਹੀਆਂ ਕਰਨੀਆਂ ਨੂੰ ਪਹਿਲਾਂ ਤੋਂ ਹੀ ਵੇਖ ਕੇ ਅੰਦਾਜ਼ਾ ਲਾ ਰਿਹਾ ਸੀ ਕਿ ਇੱਕ ਦਿਨ ਇਹ ਫਕੀਰ ਬਣ ਜਾਏਗਾ। ਉਹੋ ਹੀ ਗੱਲ ਬਣ ਗਈ, ਅੱਜ ਤਨ ਦੇ ਉੱਤੇ ਬਾਣਾ ਫਕੀਰਾਂ ਵਾਲਾ ਪਾ ਲਿਆ ਹੈ। ਤੇ ਇੰਨੇ ਨੂੰ ਕੋਲੋਂ ਬੇਬੇ ਨਾਨਕੀ ਜੀ ਤੇ ਭਾਈਆ ਜੈ ਰਾਮ ਜੀ, ਉਹ ਸਾਰੀ ਵਾਰਤਾ ਗੱਲਬਾਤ ਜੋ ਗੁੱਸੇ ਦੇ ਵਿੱਚ ਮਹਾਰਾਜ ਨੂੰ ਬੋਲ ਰਹੇ, ਸਤਿਗੁਰੂ ਸਾਹਿਬ ਪਾਤਸ਼ਾਹ ਮਹਾਰਾਜ ਕੋਈ ਉੱਤਰ ਨਹੀਂ ਦਿੱਤਾ। ਤੇ ਇਹ ਬੇਬੇ ਨਾਨਕੀ ਜੀ ਤੇ ਭਾਈਆ ਜੈ ਰਾਮ ਜੀ ਨੇ ਸੁਣਨਾ ਕੀਤਾ। ਉਸ ਵੇਲੇ ਉਹਨਾਂ ਨੇ ਵੇਖਣਾ ਕੀਤਾ ਕਿ ਮਹਾਰਾਜ ਤੇ ਚੁੱਪ ਨੇ, ਪਰ ਇਹ ਬੋਲ ਰਹੇ। ਇੰਨੇ ਨੂੰ ਕਹਿੰਦੇ ਕਿ ਇੱਕ ਅਹਿਲਕਾਰ ਭੇਜਿਆ ਹੋਇਆ ਦੌਲਤ ਖਾਂ ਦਾ ਆਇਆ, ਉਹਨੇ ਆ ਕਰਕੇ।